ਜੀ ਆਪ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਬਰੇ ਦੀ ਹੱਟੀ ਖੁੱਡੀ ਕਲਾਂ ਤੁਹਾਡੇ ਲਈ ਲੈ ਕੇ ਆਏ ਬਹੁਤ ਜ਼ਿਆਦਾ ਸੋਹਣੇ ਸੋਹਣੇ ਰੰਗਾਂ ਦੇ ਵਿੱਚ ਸੂਟ। ਆਸ ਕਰਦੇ ਹਾਂ ਤੁਸੀਂ ਦੋ ਦੋ ਚਾਰ ਚਾਰ ਸੂਟ ਖਰੀਦਣ ਲੱਗੀਆਂ ਮੇਰੀਆਂ ਭੈਣਾਂ ਮਿੰਟ ਲਾਉਂਗੀਆਂ, ਸਾਨੂੰ ਤੁਹਾਡੇ ਤੇ ਪੂਰਾ ਭਰੋਸਾ ਹੈ। ਸੋ ਇਸ ਕਰਕੇ ਅਸੀਂ ਬਹੁਤ ਸੋਹਣੇ ਸੋਹਣੇ ਕਲਰ ਤੇ ਡਿਜ਼ਾਈਨ ਲਿਆਂਦੇ ਹੈਗੇ ਆ। ਦੇਖੋ, ਪਹਿਲਾ ਹੀ ਕਲਰ ਵਾਈਟ ਦੇ ਵਿੱਚ ਹੈਗਾ, ਇਹ ਮੋਰ ਪੰਖੀ ਜਿਹੇ ਕਲਰ ਦਾ ਇਹ ਵਾਲਾ ਫਲਾਵਰ ਬਣਿਆ ਹੋਇਆ, ਨਾਲ ਮਸਟਰਡ ਕਲਰ ਦਾ ਕੰਟਰਾਸਟ ਦਿੱਤਾ। ਦੇਖੋ ਕਿੱਡੀ ਸੋਹਣੀ ਲੁੱਕ ਬਣੀ ਆ ਪੀਸ ਦੀ, ਹੈ ਨਾ। ਇਹਦੇ ਬਸ ਦੂਸਰਾ ਮੈਂ ਤੁਹਾਨੂੰ ਪੀਸ ਦਿਖਾ ਤੇ ਨਿਓਨ ਲੁੱਕ ਬਣੀ ਹੋਈ ਆ, ਠੀਕ ਹੈ, ਇਹ ਵੀ ਬਹੁਤ ਜ਼ਿਆਦਾ ਸੋਹਣੀ ਆ। ਫਿਰ ਇਹ ਵਾਲਾ ਮਹਿੰਦੀ ਕਲਰ ਆ ਗਿਆ ਜੀ, ਹਨਾ। ਦੇਖੋ ਕਿੱਡਾ ਸੋਹਣਾ ਪੀਸ ਹੈਗਾ। ਤੇ ਇਸ ਤੋਂ ਬਿਨਾ ਇਹ ਵਾਲਾ ਕਲਰ ਆ ਗਿਆ ਜਿਹੜਾ ਨੇਵੀ ਦੇ ਵਿੱਚ ਵਾਈਟ ਹੈ। ਹੁਣ ਜੇ ਮੈਂ ਤੁਹਾਨੂੰ ਗੱਲ ਕਰਾਂ ਕਿ ਕੋਈ ਇੱਕ ਇੱਕ ਸਿੰਗਲ ਸਿੰਗਲ ਪੀਸ ਨਹੀਂ ਹੈ, ਸਾਰੇ ਚਾਰ ਚਾਰ ਪੰਜ ਪੰਜ ਪੀਸ ਇਹਨਾਂ ਦੇ ਨਾਲ ਦੇ ਹੋਰ ਵੀ ਲੱਗੇ ਹੋਏ ਹੈਗੇ ਆ। ਜੇ ਤੁਹਾਨੂੰ ਇਹ ਵੀਡੀਓ ਸੋਹਣੀ ਲੱਗਦੀ ਆ, ਸੂਟਾਂ ਦੇ ਕਲਰ ਸੋਹਣੇ ਲੱਗਦੇ ਆ, ਤਾਂ ਮੇਰੀਆਂ ਭੈਣਾਂ ਸ਼ੇਅਰ ਕਰਨਾ ਨਾ ਭੁੱਲਿਓ। ਇਹਦਾ ਰੇਟ ਜਿਹੜਾ ਰਹਿਣ ਵਾਲਾ ਉਹ ਪੰਜ ਸੌ ਰਹਿਣ ਵਾਲਾ, ਇੱਕ ਵਾਰੀ ਘੱਟ ਵੱਧ ਬਾਅਦ ਦੇ ਵਿੱਚ ਵੇਖਾਂਗੇ। ਤੁਸੀਂ ਕਲਰ ਤੇ ਡਿਜ਼ਾਈਨ ਆ ਜਿਹੜੇ ਉਹ ਦੇਖਦੇ ਜਾਇਓ। ਵੀਡੀਓ ਚਾਰ ਪੰਜ ਮਿੰਟ ਦੀ ਬਣਾਵਾਂਗੇ ਆਪਾਂ, ਪਰ ਤੁਸੀਂ ਸਾਰੇ ਕਲਰ ਜ਼ਰੂਰ ਵੇਖਿਓ, ਹਨਾ। ਮਹਿੰਦੀ ਕਲਰ ਦੇਖੋ ਕਿੱਡਾ ਸੋਹਣਾ ਕਲਰ ਹੈ, ਤੇ ਇਹ ਵਾਲਾ ਕਲਰ ਵੀ ਬਹੁਤ ਪਿਆਰਾ ਰਹਿਣ ਵਾਲਾ ਆ। ਬਲੈਕ ਦੇ ਵਿੱਚ ਯੈਲੋ ਰਹਿਣ ਵਾਲਾ ਜਿਹੜਾ ਨੈਕਸਟ ਕਲਰ ਆਊਗਾ। ਲਓ, ਆਹ ਕੀ ਬਾਤਾਂ, ਬਹੁਤ ਸੋਹਣਾ ਪੀਸ ਆ ਵੀਰੇ, ਠੀਕ ਹੈ। ਤੇ ਹੋਰ ਵੀ ਇਹਦੇ ਵਿੱਚ ਆ ਵੇਖੋ ਬਲੈਕ 'ਚ, ਜੇ ਮੇਰੀਆਂ ਭੈਣਾਂ ਕੋਈ ਸੇਲ ਕਰਦੀਆਂ ਉਹਨਾਂ ਲਈ ਇਹਨਾਂ ਦਾ ਰੇਟ ਜੇ ਉਹ ਅੱਠ ਦਸ ਪੀਸ ਦਸ ਪੀਸ ਉਹਨਾਂ ਦੇ ਹੁੰਦੇ ਆ ਤਾਂ ਰੇਟ ਹੋਰ ਵੀ ਮਿੱਠਾ ਕਰ ਦਾਂਗੇ। ਪਰ ਰਿਟੇਲ ਵਾਲੇ ਇਹ ਗੱਲ ਨਾ ਸੁਣਨ ਤਾਂ ਵਧੀਆ ਗੱਲ ਆ। ਆ ਵੇਖੋ ਫਰੋਜ਼ੀ ਕਲਰ, ਇਹ ਵੀ ਕਿੱਡਾ ਸੋਹਣਾ ਕਲਰ ਹੈ, ਨਿਓਨ 'ਚ ਜਿਓਮੈਟਰੀਕਲ ਡਿਜ਼ਾਈਨ ਆ। ਆ ਬਲੈਕ 'ਚ ਤੁਹਾਨੂੰ ਪਹਿਲਾਂ ਦਿਖਾਇਆ ਸੀ, ਯੈਲੋ ਫਲਾਵਰ ਨਾਲ ਸੀ, ਇਹ ਫਰੋਜ਼ੀ ਨਾਲ ਆ ਗਿਆ, ਬਲੂ ਨਾਲ ਆ ਨਿਓਨ ਜਿਹਾ ਪ੍ਰਿੰਟ ਆ ਗਿਆ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਆ। ਇਹਨਾਂ ਨੂੰ ਜਿਹੜੀਆਂ ਕੁੜੀਆਂ ਸੂਟ ਸਿਉਣੇ ਸਿੱਖ ਰਹੀਆਂ ਅੱਜ ਦੇ ਸਮੇਂ ਦੇ ਵਿੱਚ, ਉਹ ਬਹੁਤ ਪਸੰਦ ਕਰਦੀਆਂ ਇੱਦਾਂ ਦੇ ਕਲਰ ਡਿਜ਼ਾਈਨ, ਕੁੜੀਆਂ ਵਿੱਚ ਆਂਟੀਆਂ ਹਨਾ ਇੱਦਾਂ ਸਾਰਾ ਤੇ ਬੁਟੀਕ ਚਲਾਉਂਦੀਆਂ ਉਹਨਾਂ ਨੇ, ਕਿਉਂਕਿ ਇਹਨਾਂ ਤੇ ਡਿਜ਼ਾਈਨਿੰਗ ਕਰਨੀ ਹੁੰਦੀ ਆ। ਸੋ ਇਹ ਵੀ ਬਹੁਤ ਸੋਹਣਾ, ਇਹ 'ਚ ਮਲਟੀ ਕਲਰ ਆ, ਕਿਸੇ ਤਰ੍ਹਾਂ ਦੀ ਤੁਸੀਂ ਬਾਟਮ ਲਾ ਸਕਦੇ ਹੋ। ਆ ਵੇਖੋ ਫਰੋਕ ਬਣਾਉਣੀ ਆ, ਕਿੱਡਾ ਪਿਆਰਾ ਕਲਰ ਫਰੋਕ ਦੇ ਲਈ ਹਨਾ, ਕਿੱਡੀ ਸੋਹਣੀ ਚੀਜ਼ ਬਣੀ ਹੋਈ ਆ। ਆਹ ਕਲਰ ਬੜਾ ਸੋਹਣਾ, ਪਰ ਮੈਨੂੰ ਤਾਂ ਰੰਗ ਨਹੀਂ ਦੱਸਣਾ ਆਉਂਦਾ ਕਿਹੜਾ ਹੈਗਾ, ਬਹੁਤ ਸੋਹਣਾ ਕਲਰ ਹੈ ਇਹ ਵੀ। ਤੇ ਇਹ ਕਲਰ ਵੀ ਅੰਬੀ ਦਾ ਡਿਜ਼ਾਈਨ ਬਣਿਆ, ਰਾਮਟੈਕਸ ਦਾ ਡਿਜ਼ਾਈਨ ਆ, ਤੇ ਪੰਜ ਸੌ ਰੁਪਏ ਰੇਟ ਰਹਿਣ ਵਾਲਾ ਜਬਰੇ ਦੀ ਹੱਟੀ ਖੁੱਡੀ ਕਲਾਂ ਤੋਂ। ਆਹ ਡਿਜ਼ਾਈਨ ਨੇ ਤਾਂ ਬਹੁਤ ਅੱਤ ਕਰਾਈ ਹੋਈ ਹੈ, ਕਿਉਂਕਿ ਇਸ ਡਿਜ਼ਾਈਨ ਦੇ ਉੱਤੇ ਬਹੁਤ ਸਾਰੀਆਂ ਕਢਾਈਆਂ ਬਹੁਤ ਹੋਈਆਂ ਇਹਦੇ 'ਤੇ, ਠੀਕ ਹੈ। ਇਹਦੇ ਨਾਲ ਪਲੇਨ ਬਾਟਮ ਲਾ ਕੇ ਵਾਈਟ ਕਲਰ ਦੀ, ਬੇਬੀ ਪਿੰਕ ਕਲਰ ਦੀ, ਤੇ ਉਹਦੇ ਤੇ ਕਢਾਈ ਕਰਾਈ ਹੋਈ ਆ ਹਨਾ। ਤੇ ਇਹ ਵਾਲਾ ਵੀ ਨਿਓਨ ਕਲਰ ਰਹਿਣ ਵਾਲਾ, ਸੁੱਟੀ ਚੱਲ ਹੁੰਦਾ ਵਾ ਦਾ, ਠੀਕ ਹੈ। ਇਹ ਵਾਲਾ ਕਲਰ ਦੇਖੋ ਕਿੱਡਾ ਪਿਆਰਾ ਕਲਰ ਆ ਹਨਾ। ਤੇ ਆਹ ਵਾਲਾ ਕਲਰ ਵੀ ਆਂਟੀਆਂ ਦੇ ਲਈ ਆ, ਬਹੁਤ ਸੋਹਣਾ ਕਲਰ ਆ। ਤੇ ਇਹ ਵਾਲਾ ਬਲੈਕ ਨਾਲ ਆ, ਸਿੰਗਲ ਪੀਸ ਆ, ਇਹਦੇ ਤੇ ਜ਼ਿਆਦਾ ਹੈ ਨਹੀਂ, ਤੁਸੀਂ ਇੱਕ ਦੋ ਪੀਸ ਆ ਵਾਲੇ। ਤੇ ਇਹ ਵਾਲਾ ਵੀ ਕਲਰ ਦੇਖੋ ਕਿੱਡਾ ਸੋਹਣਾ ਕਲਰ ਹੈਗਾ, ਇਹਦੇ ਵਿੱਚ ਜ਼ਿਆਦਾ ਸੂਟ ਲੈਣੇ ਆ ਉਹ ਅੱਗੇ ਤੁਸੀਂ ਵੇਖ ਸਕਦੇ ਹੋ ਜਿੰਨੇ ਪਏ ਆ ਹਨਾ। ਤੇ ਆਹ ਪੱਥਰ ਵਾਲਾ ਡਿਜ਼ਾਈਨ ਬਹੁਤ ਜ਼ਿਆਦਾ ਸੇਲ ਹੋਇਆ, ਬਹੁਤ ਜ਼ਿਆਦਾ, ਠੀਕ ਹੈ। ਇਹ ਵਾਲਾ ਕਲਰ ਦਾ ਵੀ ਤੁਹਾਨੂੰ ਪਹਿਲਾਂ ਵਿਖਾਇਆ ਆਹ ਤਾਂ ਬਸ ਤੁਸੀਂ ਜਿੰਨਾ ਸੂਟ ਅਸੀਂ ਬਾਰ-ਬਾਰ ਲੈ ਰਹੇ ਹਾਂ, ਉਨੇ ਵਾਰੀ ਰਿਪੀਟ ਤੇ ਰਿਪੀਟ ਜਾ ਰਿਹਾ, ਰਿਪੀਟ ਤੇ ਰਿਪੀਟ ਜਾ ਰਿਹਾ। ਕਿੱਡਾ ਸੋਹਣਾ ਡਿਜ਼ਾਈਨ ਰਹਿਣ ਵਾਲਾ, ਕਲਰ ਕੰਬੀਨੇਸ਼ਨ ਵੀ ਬਹੁਤ ਜ਼ਿਆਦਾ ਸੋਹਣਾ ਰਹਿਣ ਵਾਲਾ। ਸਾਰੀ ਵੀਡੀਓ ਜ਼ਰੂਰ ਦੇਖਿਓ। ਆਹ ਅੰਬੀ ਦਾ ਡਿਜ਼ਾਈਨ ਕਾਫੀ ਜ਼ਿਆਦਾ ਸੇਲ ਹੋ ਰਿਹਾ, ਪਰ ਜਿੰਨਾ ਡਾਰਕਨੈਸ ਆ ਗਰਾਊਂਡ ਦੀ ਦਿਖ ਰਹੀ ਹੈ, ਉਨੀ ਡਾਰਕ ਨਹੀਂ ਆਊਗੀ, ਥੋੜੀ ਜਿਹੀ ਲਾਈਟ ਆਊਗੀ, ਹਲਕੀ ਜਿਹੀ ਨੇਵੀ ਬਲੈਕ ਜਿਹੀ ਆਊਗੀ ਤੇ ਉਹਦਾ ਡਿਜ਼ਾਈਨ ਬਹੁਤ ਪਿਆਰਾ ਆ। ਨਿਓਨ ਦਾ ਡਿਜ਼ਾਈਨ ਆ ਮੇਰੀਆਂ ਭੈਣਾਂ ਦੇ, ਜੇ ਐਦਾਂ ਡਾਰਕ ਜੇ ਪਾਉਣੇ ਆ। ਤੇ ਆਹ ਦੇਖੋ ਕਿੱਡਾ ਸੋਹਣਾ ਡਿਜ਼ਾਈਨ ਆਇਆ, ਵੱਖਰਾ ਜਿਹਾ, ਜੇ ਕਿਸੇ ਫਰੋਕ ਟਾਈਪ ਕਿਸੇ ਨੇ ਬਣਾਉਣਾ ਹੈਗਾ ਤੇ ਕਿੱਡਾ ਸੋਹਣਾ ਡਿਜ਼ਾਈਨ ਹੈ। ਇਹਦੇ 'ਚ ਇਹ ਕਲਰ ਹੈਗਾ ਜਿਹੜਾ ਤੁਸੀਂ ਦੇਖ ਰਹੇ ਹੋ, ਇਹ ਵਾਈਟ ਨਾ ਮਹਿੰਦੀ ਕਲਰ ਹੈ ਵੀਰੇ, ਠੀਕ ਹੈ। ਇਹ 'ਚ ਇੱਕ ਹੋਰ ਵੀ ਮਿਲ ਜੂ, ਉਹਦੇ 'ਚ ਬਲੈਕ ਮਿਲ ਜੂਗਾ। ਤੇ ਅਗਲਾ ਲਿਆ, ਆਹ ਵਾਲਾ ਕਲਰ ਵੀ ਸੋਹਣਾ ਰਹਿਣ ਵਾਲਾ ਹੈ। ਕਿਸੇ ਨੂੰ ਲਾਈਟ ਕਲਰ ਪਸੰਦ ਸੀ ਤਾਂ ਉਹਨਾਂ ਦੇ ਲਈ ਹੈ। ਲਿਆ ਯਾਰ, ਬਲੈਕ 'ਚ ਦਿਖਾ ਕੁਛ, ਬਲੈਕ 'ਚ ਦੇਖੋ, ਬਲੈਕ 'ਚ ਉਹ ਦਿਖਾ, ਦੋ ਤਿੰਨ ਕਲਰ ਬਲੈਕ ਬਲੈਕ ਦੇ ਦਿਖਾ। ਬਲੈਕ 'ਚ ਜਿਓਮੈਟਰੀਕਲ ਡਿਜ਼ਾਈਨ ਆ ਇਹ, ਬਲੈਕ ਦੇ ਵਿੱਚ ਵੀ ਜਿਗ ਜੈਗ ਦਾ ਡਿਜ਼ਾਈਨ ਆ, ਬਹੁਤ ਸੋਹਣਾ, ਠੀਕ ਹੈ। ਤੇ ਇੱਕ ਬਲੈਕ ਦੇ ਵਿੱਚ ਆ ਜਾਊਗਾ, ਆਹ ਵਾਲਾ ਵੀ ਬਲੈਕ ਦੇ ਵਿੱਚ ਡਿਜ਼ਾਈਨ ਹੈ। ਦੇਖੋ ਕਿਆ ਯਾਰ ਬਲੈਕ ਤਾਂ ਆਹ ਵੀ ਦੇ ਦੇ ਬਲੈਕ 'ਚ ਯਾਰ, ਕਿੱਡਾ ਸੋਹਣਾ ਡਿਜ਼ਾਈਨ ਆ। ਆਹ ਵੀ ਬਲੈਕ 'ਚ ਹੈ, ਠੀਕ ਹੈ। ਇਹ ਵਾਲਾ ਤੁਸੀਂ ਦੇਖ ਸਕਦੇ ਹੋ, ਆਹ ਵੀ ਬਲੈਕ ਦੇ ਵਿੱਚ ਪਿਆ ਹੈਗਾ, ਹਨਾ। ਚੱਲ ਕੋਈ ਨਹੀਂ, ਹੋਰ ਆਉਣ ਦੇ। ਆਹ ਕਲਰ ਵੀ ਸੋਹਣਾ ਤੇ ਆਹ ਇਸ ਤੋਂ ਵੀ ਸੋਹਣਾ ਆ। ਇਹ ਥੋੜ੍ਹਾ ਜਿਹਾ ਉਹਨਾਂ ਤੋਂ ਘੱਟ ਸੋਹਣਾ ਪਹਿਲਾਂ ਵਾਲਿਆਂ ਤੋਂ, ਠੀਕ ਹੈ। ਵੈਸੇ ਗ੍ਰੇ ਦੀ ਡਿਮਾਂਡ ਹੁੰਦੀ ਹੈ, ਇਹ ਵੀ ਵਧੀਆ ਪੀਸ ਹੈਗਾ। ਤੇ ਇਹ ਵੀ ਪਿੰਕ ਕਲਰ ਹੈ, ਇਹ ਵੀ ਸੋਹਣਾ ਹੈਗਾ। ਆਹ ਵੀ ਬਹੁਤ ਜ਼ਿਆਦਾ ਸੋਹਣਾ ਆ, ਬਲੈਕ ਦੇ ਵਿੱਚ ਆ ਗਿਆ। ਤੇ ਦੋ ਚਾਰ ਪੀਸ ਹੋਰ ਰਹਿ ਗਏ, ਮੈਂ ਤੁਹਾਨੂੰ ਦਿਖਾਉਣ ਲੱਗਿਆ ਬਸ। ਜਾਬਰੇ ਦੀ ਹੱਟੀ ਖੁੱਡੀ ਕਲਾਂ। ਜੇ ਤੁਹਾਨੂੰ ਵੀਡੀਓ ਸਾਡੀ ਸੋਹਣੀ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦਿਓ, ਇੰਨੇ ਕੰਮ ਕਰ ਦਿਓ ਬਸ ਭੈਣ ਮੇਰੀ। ਧੰਨਵਾਦ, thank you so ਮੱਚ। ਜਾਬਰੇ ਦੀ ਹੱਟੀ ਖੁੱਡੀ ਕਲਾਂ ਤੋਂ ਸਾਡੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਸਾਰੇ ਕਲਰ ਸੂਟ ਹੈ ਗਿਣਤੀ ਚ ਮਿਲਣਗੇ। ਦੋ ਸੂਟ ਆਰਡਰ ਕਰ ਦਿਓ, ਚਾਰ ਕਰ ਦਿਓ, ਪੰਜ ਕਰ ਦਿਓ, ਦਸ ਕਰ ਦਿਓ।